ਕਾਲਾ ਸੂਟ ਅੱਜ ਕੱਲ੍ਹ ਹਰ ਇੱਕ ਔਰਤ ਦੀ ਪਸੰਦ ਹੈ। ਹਰ ਔਰਤ ਕੋਲ ਬਲੈਕ ਡਰੈਸ ਲਾਜ਼ਮੀ ਹੋਵੇਗੀ। ਪਰ ਅੱਜ ਤੋਂ 100 ਸਾਲ ਪਹਿਲਾਂ ਇਸੇ ਕਾਲੀ ਡਰੈਸ ਨੂੰ ਸੋਗ ਲਈ ਜਾਣਿਆ ਜਾਂਦਾ ਸੀ। ਯੂਰਪ 'ਚ ਘਰਾਂ 'ਚ ਕੰਮ ਕਰਨ ਵਾਲੀਆਂ ਨੌਕਰਾਣੀਆਂ ਕਾਲੇ ਕੱਪੜੇ ਪਾਉਂਦੀਆਂ ਸੀ ਤੇ ਭਾਰਤ 'ਚ ਵੀ ਅਸ਼ੁਭ ਮੰਨਿਆ ਜਾਂਦਾ ਰਿਹਾ ਹੈ ਬਲੈਕ ਸੂਟ। ਫਿਰ ਅਜਿਹਾ ਕੀ ਬਦਲਾਵ ਆਇਆ ਕਿ ਇਹ ਹਰ ਇੱਕ ਔਰਤ ਦੀ ਪਹਿਲੀ ਪਸੰਦ ਬਣ ਗਿਆ? ਅੱਜ ਗੱਲ ਕਰਾਂਗੇ ਇਸ ਕਾਲੇ ਰੰਗ ਬਾਰੇ, ਕਾਲੇ ਰੰਗ ਦੀ ਡਰੈਸ ਬਾਰੇ, ਇੱਕ ਅਜਿਹੀ ਔਰਤ ਬਾਰੇ ਜਿਸ ਨੇ ਬਲੈਕ ਡਰੈਸ ਨੂੰ ਹਰ ਇੱਕ ਦੀ ਪਸੰਦ ਬਣਾ ਦਿੱਤਾ, ਉਹ ਵੀ ਸਾਦੀ ਤੇ ਸਿੰਪਲ ਜਿਹੀ ਡਰੈਸ ਨੂੰ, ਜਿਸ ਤੇ ਨਾ ਕੋਈ ਮੋਤੀ ਲੱਗੇ, ਨਾ ਕੋਈ ਕਢਾਈ ਕੀਤੀ, ਨਾ ਕੋਈ ਹੋਰ ਵਰਕ ਕੀਤਾ। ਦੁਨੀਆ ਦੇ ਸਭ ਤੋਂ ਵੱਡੇ ਯੂਰਪ ਦੇ ਨਿਲਾਮੀ ਘਰ 'ਚ ਇਦਾਂ ਦੀ ਬਲੈਕ ਡਰੈਸ 15-15 ਲੱਖ 'ਚ ਵਿਕੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, 15 ਲੱਖ। ਅਜਿਹਾ ਕੀ ਸੀ ਇਸ ਡਰੈਸ 'ਚ? ਤਾਂ ਦੋਸਤੋ, ਕਰਦੇ ਹਾਂ ਅੱਜ ਇਸੇ ਵਿਸ਼ੇ ਤੇ ਗੱਲ। 15 ਲੱਖ 'ਚ ਵਿਕਣ ਵਾਲੀ ਡਰੈਸ ਨੂੰ ਬਣਾਇਆ ਸੀ ਦੁਨੀਆ ਦੀ ਸਭ ਤੋਂ ਮਸ਼ਹੂਰ ਡਿਜ਼ਾਈਨਰ, ਜਿਹਦਾ ਨਾਂ ਕੋਕੋ ਸ਼ਨੈਲ, ਇੱਕ ਕੁੜੀ ਜਿਹਦਾ ਨਾਂ ਕੋਕੋ ਸ਼ਨੈਲ, ਤੇ ਉਹਦੀ ਬਣੀ ਇਹ ਡਰੈਸ ਨੂੰ ਨਾਂ ਦਿੱਤਾ ਗਿਆ ਲਿਟਲ ਬਲੈਕ ਡਰੈਸ। ਅੱਜ ਦੀ ਕਹਾਣੀ ਹੈ ਫੈਸ਼ਨ ਦੀ ਕੁਈਨ ਅਤੇ ਲਿਟਲ ਬਲੈਕ ਡਰੈਸ ਦੀ। ਸ਼ਨੈਲ ਦੀ ਕਹਾਣੀ ਇੱਕ ਫਿਲਮ ਵਾਂਗ ਹੈ, ਜਿਸ ਵਿੱਚ ਦਰਦ, ਗਰੀਬੀ ਤੇ ਇਕੱਲਾਪਨ ਸੀ। ਕੋਕੋ ਦੀ ਮਾਂ ਇੱਕ ਹਸਪਤਾਲ 'ਚ ਕੱਪੜੇ ਧੋਣ ਦਾ ਕੰਮ ਕਰਦੀ ਸੀ ਅਤੇ ਸੜਕ ਤੇ ਰੇਹੜੀ ਲਾ ਕੇ ਕੱਪੜੇ ਵੇਚਣ ਵਾਲੇ ਆਦਮੀ ਨਾਲ ਉਸ ਨੂੰ ਪਿਆਰ ਹੋ ਗਿਆ ਤੇ ਉਹ ਵਿਆਹ ਤੋਂ ਪਹਿਲਾਂ ਹੀ ਦੋ ਬੱਚਿਆਂ ਦੀ ਮਾਂ ਬਣ ਗਈ, ਜਿਸ ਵਿੱਚ ਇੱਕ ਕੋਕੋ ਸੀ। ਕੋਕੋ ਦਾ ਬਚਪਨ ਦਾ ਨਾਂ ਗੈਬਰੀਅਲ ਸੀ, ਪਰ ਉਹਦਾ ਬਾਪ ਵਿਆਹ ਕਰਵਾਉਣ ਲਈ ਤਿਆਰ ਨਹੀਂ ਸੀ। ਘਰ ਦੇ ਲੋਕਾਂ ਨੇ ਦਬਾਅ ਪਾਇਆ ਤਾਂ ਉਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ। ਗੈਬਰੀਅਲ ਸ਼ੈਨੈਲ ਦਾ ਜਨਮ 19 ਅਗਸਤ 1873 ਨੂੰ ਇੱਕ ਗਰੀਬ ਇਲਾਕੇ ਸੈਮੂਰ 'ਚ ਹੋਇਆ ਸੀ। ਗੈਬਰੀਅਲ ਤੋਂ ਬਾਅਦ ਮਾਂ ਦੇ ਤਿੰਨ ਜਵਾਕ ਹੋਰ ਹੋਏ, ਪਰ ਪਿਓ ਘਰ ਦੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਨਹੀਂ ਸੀ। ਮਾਂ ਫਿਰ ਤੋਂ ਪ੍ਰੈਗਨੈਂਟ ਹੋਈ ਅਤੇ ਬੱਚਾ ਪੈਦਾ ਹੋਇਆ, ਜੋ ਕਿ 6 ਮਹੀਨੇ ਬਾਅਦ ਮਰ ਗਿਆ ਤੇ ਬਾਅਦ ਵਿੱਚ ਮਾਂ ਨੂੰ ਟੀਬੀ ਹੋ ਗਈ। ਗੈਬਰੀਅਲ ਮਹਿਜ਼ 12 ਸਾਲਾਂ ਦੀ ਸੀ ਜਦ ਮਾਂ ਮਰ ਗਈ। ਇਹ ਬੱਚੇ ਕਦੇ ਸਕੂਲ ਨਹੀਂ ਗਏ ਅਤੇ ਇੱਕ ਛੋਟੇ ਜਿਹੇ ਕਮਰੇ 'ਚ ਜ਼ਿੰਦਗੀ ਗੁਜ਼ਾਰਦੇ ਰਹੇ। ਮਾਂ ਦੇ ਜਾਣ ਤੋਂ ਬਾਅਦ ਪਿਤਾ ਨੇ ਜ਼ਿੰਮੇਵਾਰੀ ਤੋਂ ਹੱਥ ਖੜ੍ਹੇ ਕਰ ਦਿੱਤੇ। ਆਪਣੇ ਦੋਨਾਂ ਮੁੰਡਿਆਂ ਨੂੰ ਉਹਨੇ ਮਜ਼ਦੂਰੀ ਲਈ ਭੇਜ ਦਿੱਤਾ ਅਤੇ ਤਿੰਨ ਧੀਆਂ ਨੂੰ ਅਨਾਥ ਆਸ਼ਰਮ ਵਿੱਚ ਭੇਜ ਦਿੱਤਾ।
ਐਂਡ ਇਸੇ ਆਸ਼ਰਮ ਚੋਂ ਸ਼ੁਰੂ ਹੋਈ ਗੈਬਰੀਅਲ ਦੀ ਕੋਕੋ ਸ਼ਨੈਲ ਬਣਨ ਦੀ ਕਹਾਣੀ। ਆਸ਼ਰਮ 'ਚ ਗੈਬਰੀਅਲ ਨੂੰ ਹੋਰਾਂ ਕੁੜੀਆਂ ਵਾਂਗ ਕਢਾਈ ਸਿਲਾਈ ਕਰਨੀ ਪੈਂਦੀ ਸੀ। ਗੈਬਰੀਅਲ ਕਲਪਨਾ 'ਚ ਮਾਹਰ ਸੀ। ਉਹ ਕੱਪੜੇ ਸਿਉਂਦੀ ਸਿਉਂਦੀ ਉਹਨਾਂ ਦੀ ਹੋਰ ਹੀ ਡਰੈਸ ਬਣਾ ਦਿੰਦੀ। ਆਸ਼ਰਮ ਨੂੰ ਨਨਜ਼ ਚਲਾਉਂਦੀਆਂ ਸੀ ਤੇ ਗੈਬਰੀਅਲ ਨੂੰ ਨਨ ਦੀਆਂ ਝਿੜਕਾਂ ਖਾਣੀਆਂ ਪੈਂਦੀਆਂ। ਜਦ ਗੈਬਰੀਅਲ 18 ਸਾਲ ਦੀ ਹੋਈ ਤਾਂ ਉਸਨੇ ਆਸ਼ਰਮ ਛੱਡ ਦਿੱਤਾ। ਉਹ ਇਹਨਾਂ 6 ਸਾਲਾਂ 'ਚ ਇੱਕ ਪਰਫੈਕਟ ਟੇਲਰ ਬਣ ਗਈ ਤੇ ਇੱਕ ਦਰਜੀ ਦੀ ਦੁਕਾਨ ਤੇ ਕੰਮ ਕਰਨ ਲੱਗ ਗਈ। ਗੈਬਰੀਅਲ ਨੂੰ ਗਾਉਣ ਦਾ ਵੀ ਬਹੁਤ ਸ਼ੌਂਕ ਸੀ ਤੇ ਉਸ ਦੀ ਆਵਾਜ਼ ਵੀ ਬਹੁਤ ਵਧੀਆ ਸੀ। ਉਹਨਾਂ ਟਾਈਮ 'ਚ ਫਰਾਂਸ 'ਚ ਕੈਬਰੇ ਹੁੰਦੇ ਸੀ, ਜਿਸ ਵਿੱਚ ਸਟੇਜ ਤੇ ਲਾਈਵ ਸ਼ੋਅ ਹੁੰਦਾ ਸੀ। ਉਸ ਟਾਈਮ ਮਾਈਕ ਨਾ ਹੋਣ ਕਰਕੇ ਲੋਕ ਗਾਣਾ ਸੁਣਨ ਲਈ ਸਟੇਜ ਦੇ ਆਸ-ਪਾਸ ਹੀ ਬੈਠਦੇ ਸੀ ਤੇ ਇਸ ਦੇ ਨਾਲ ਲੋਕਾਂ ਦੀ ਸਿੰਗਰ ਦੇ ਨਾਲ ਜਾਣ ਪਹਿਚਾਣ ਵੀ ਹੋ ਜਾਂਦੀ ਸੀ। ਇੱਕ ਗੀਤ ਜੋ ਉਹ ਗਾਉਂਦੀ ਸੀ, ਕੁਈ ਕੁਆ ਬੂ ਕੋਕੋ, ਅਤੇ ਇਸ ਗੀਤ ਤੋਂ ਹੀ ਲੋਕਾਂ ਨੇ ਉਸ ਨੂੰ ਕੋਕੋ ਕਹਿਣਾ ਸ਼ੁਰੂ ਕਰ ਦਿੱਤਾ। ਕੁਝ ਸਟੇਜ ਸ਼ੋਆਂ ਤੋਂ ਬਾਅਦ ਉਹਨੂੰ ਅਹਿਸਾਸ ਹੋਇਆ ਕਿ ਉਹ ਸਿੰਗਿੰਗ ਨੂੰ ਆਪਣਾ ਪੇਸ਼ਾ ਨਹੀਂ ਬਣਾ ਸਕਦੀ। ਪਰ ਇਸ ਤੋਂ ਉਹਨੂੰ ਇੱਕ ਫਾਇਦਾ ਜ਼ਰੂਰ ਹੋਇਆ, ਕੈਬਰੇ 'ਚ ਆਉਣ ਵਾਲੇ ਅਮੀਰ ਲੋਕਾਂ ਨਾਲ ਉਸ ਦੀ ਪਹਿਚਾਣ ਹੋ ਗਈ। ਇਹਨਾਂ 'ਚੋਂ ਇੱਕ ਸੀ ਏਤੀਅਨ ਵਾਲਸਾਂ, ਦੇਸ਼ ਦਾ ਅਮੀਰ ਘੋੜਸਵਾਰ। ਏਤੀਅਨ ਵਾਲਸਾਂ ਦਾ ਦਿਲ ਕੋਕੋ ਤੇ ਆ ਗਿਆ। ਕੋਕੋ ਬਣ ਗਈ ਗੈਬਰੀਅਲ ਉਸ ਨਾਲ ਆਪਣੀ ਨਵੀਂ ਲਾਈਫ ਨੂੰ ਫੀਲ ਕਰ ਰਹੀ ਸੀ। ਮਹਿੰਗੇ ਕੱਪੜੇ, ਗੱਡੀਆਂ, ਹੀਰੇ ਮੋਤੀ ਅਤੇ ਨਾਲ ਅਮੀਰਾਂ ਦੀ ਚਮਕ ਦਮਕ ਵਾਲੀ ਲਾਈਫ। ਗਰੀਬੀ ਵਿੱਚ ਬਚਪਨ ਜਿਉਣ ਵਾਲੀ ਗੈਬਰੀਅਲ ਅੱਗੇ ਇੰਨੀ ਦੌਲਤ ਸੀ, ਪਰ ਗੈਬਰੀਅਲ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਉਹ ਕਿਸੇ ਦੀ ਦੌਲਤ ਤੇ ਐਸ਼ ਕਰੇ, ਬਲਕਿ ਉਹ ਆਪਦਾ ਨਾਮ ਬਣਾਉਣਾ ਚਾਹੁੰਦੀ ਸੀ। ਇਤੀਅਨ ਵਾਲਸਾ ਨਾਲ ਰਿਸ਼ਤਾ 3 ਸਾਲ ਚੱਲਿਆ ਤੇ ਇਸ ਟਾਈਮ ਵਿੱਚ ਉਹ ਅਮੀਰ ਔਰਤਾਂ ਦੇ ਪਹਿਰਾਵੇ ਤੇ ਫੈਸ਼ਨ,
ਉਹਨਾਂ ਦੇ ਫੈਸ਼ਨ ਬਾਰੇ ਜਾਣ ਗਈ। ਉਹਨੇ ਬਹੁਤ ਨੇੜਤਾ ਤੋਂ ਉਹਨਾਂ ਨੂੰ ਦੇਖਿਆ। ਉਹ ਜਦੋਂ ਵੀ ਕਿਸੇ ਫੰਕਸ਼ਨ ਜਾਂ ਘੋੜਿਆਂ ਦੀ ਰੇਸ ਤੇ ਜਾਂਦੀ ਤਾਂ ਉੱਥੇ ਉਹ ਅਮੀਰ ਔਰਤਾਂ ਦੇ ਕੱਪੜਿਆਂ ਨੂੰ ਦੇਖਦੀ ਕਿ ਕਿਹੜਾ ਫੈਬਰਿਕ ਯੂਜ਼ ਕੀਤਾ ਗਿਆ ਹੈ, ਕਿੱਦਾਂ ਸਿਲਾਈ ਕੀਤੀ ਗਈ ਹੈ।
ਕੁਝ ਅਰਸੇ ਬਾਅਦ ਗੈਬਰੀਅਲ ਦੀ ਲਾਈਫ 'ਚ ਆਰਥਰ ਕੈਪਲਬੋਈ ਨਾਂ ਦਾ ਇੱਕ ਅਮੀਰ ਆਦਮੀ ਆਇਆ ਤੇ ਉਹ ਗੈਬਰੀਅਲ ਨੂੰ ਆਪਣੇ ਨਾਲ ਪੈਰਿਸ ਲੈ ਗਿਆ।
ਇੱਥੇ ਗੈਬਰੀਅਲ ਨੇ ਕੈਪਲਬੋਏ ਦੀ ਮਦਦ ਨਾਲ ਇੱਕ ਹੈਟ ਸ਼ਾਪ ਖੋਲ੍ਹੀ। ਕੋਕੋ ਨੇ ਸਾਦੀਆਂ ਤੇ ਸਟਾਈਲਿਸ਼ ਟੋਪੀਆਂ ਬਣਾਈਆਂ ਜੋ ਪੈਰਿਸ ਦੀਆਂ ਔਰਤਾਂ ਦੀ ਪਹਿਲੀ ਪਸੰਦ ਬਣ ਗਈਆਂ। ਇੱਥੋਂ ਕੋਕੋ ਨੂੰ ਹੌਸਲਾ ਅਫਜ਼ਾਈ ਮਿਲੀ ਤੇ ਉਸਨੇ ਆਪਣੀ ਬੁਟੀਕ ਖੋਲ੍ਹ ਲਈ ਤੇ ਇੱਦਾਂ ਦੇ ਕੱਪੜੇ ਡਿਜ਼ਾਈਨ ਕੀਤੇ ਜੋ ਫਰਾਂਸ 'ਚ ਪਹਿਲਾਂ ਕਦੇ ਵੀ ਨਹੀਂ ਸੀ। ਸ਼ਨੈਲ ਨੇ ਇਹ ਮਹਿਸੂਸ ਕੀਤਾ ਕਿ ਜਿਵੇਂ ਮਰਦਾਂ ਦੇ ਕੱਪੜੇ ਆਰਾਮਦਾਇਕ ਹੁੰਦੇ ਨੇ, ਕਿਉਂ ਨਾ ਔਰਤਾਂ ਦੇ ਕੱਪੜੇ ਵੀ ਉਵੇਂ ਹੀ ਆਰਾਮਦਾਇਕ ਹੋਣੇ ਚਾਹੀਦੇ ਹੋਣ। ਉਹ ਨਾ ਹੋਵੇ ਕਿ ਸੋਹਣੇ ਦਿਖਣ ਦੇ ਚੱਕਰ 'ਚ ਸਾਹ ਵੀ ਲੈਣਾ ਮੁਸ਼ਕਲ ਹੋ ਜਾਵੇ। ਉਹਨੇ ਸੋਚਿਆ ਕਿਉਂ ਨਾ ਔਰਤਾਂ ਵੀ ਮਰਦਾਂ ਵਾਂਗ ਕੱਪੜੇ ਪਹਿਨਣ, ਜਿਵੇਂ ਕਿ ਅੱਜ ਕੱਲ੍ਹ ਔਰਤਾਂ ਕੱਪੜੇ ਪਾਉਂਦੀਆਂ ਨੇ, ਜੀਨਸ ਪਾਉਂਦੀਆਂ ਨੇ, ਸ਼ਰਟ ਪਾਉਂਦੀਆਂ ਨੇ, ਟੀ-ਸ਼ਰਟ ਪਾਉਂਦੀਆਂ ਨੇ, ਲੋਅਰ ਪਾਉਂਦੀਆਂ ਨੇ, ਪਰ ਉਹਨਾਂ ਟਾਈਮਾਂ 'ਚ ਇੱਦਾਂ ਨਹੀਂ ਸੀ। ਮੈਂ ਗੱਲ ਕਰ ਰਹੀ ਹਾਂ ਅੱਜ ਤੋਂ 100 ਸਾਲ ਪਹਿਲਾਂ ਦੀ। ਉਸ ਟਾਈਮ ਔਰਤਾਂ ਹੈਵੀ ਡਰੈਸਸ ਪਾਉਂਦੀਆਂ ਸੀਗੀਆਂ ਜੋ ਕਮਰ ਤੋਂ ਬਿਲਕੁਲ ਟਾਈਟ ਹੁੰਦੀਆਂ ਸੀ ਤੇ ਲੰਮੀਆਂ ਸਕਰਟਾਂ ਹੁੰਦੀਆਂ ਸੀ। ਪਰ ਕੋਕੋ ਦਾ ਨਾਅਰਾ ਸੀ ਸਾਦਗੀ, ਸਿੰਪਲਿਸਿਟੀ। ਉਹਦਾ ਕਹਿਣਾ ਸੀ ਕਿ ਔਰਤ ਜਿੰਨੀ ਸਿੰਪਲ ਲਿਬਾਸ ਵਿੱਚ ਹੋਵੇਗੀ, ਓਨੀ ਹੀ ਸੋਹਣੀ ਦਿਖੇਗੀ। ਬੁਟੀਕ ਖੋਲ੍ਹਣ ਤੋਂ ਅਗਲੇ ਹੀ ਸਾਲ ਪਹਿਲੀ ਵਰਲਡ ਵਾਰ ਸ਼ੁਰੂ ਹੋ ਗਈ। ਇਹ ਜੰਗ 4 ਸਾਲ ਚੱਲੀ। ਹਰ ਕਿਸੇ ਨੂੰ ਲੱਗਿਆ ਕਿ ਸ਼ਨੈਲ ਦਾ ਕੰਮ ਠੱਪ ਹੋ ਗਿਆ, ਪਰ ਉਸ ਦਾ ਦਿਮਾਗ ਹੋਰ ਤਰਫ ਚੱਲਦਾ ਸੀ। ਉਸਨੇ ਇਸ ਮੁਸੀਬਤ ਦਾ ਫਾਇਦਾ ਚੁੱਕਿਆ ਕਿ ਲੋਕ ਜੰਗ ਕਰਕੇ ਸਜਣਾ ਸੰਵਰਨਾ ਭੁੱਲ ਗਏ ਨੇ ਤੇ ਸ਼ਨੈਲ ਨੇ ਇੱਥੇ ਹੀ ਸਾਦਗੀ ਨੂੰ ਪ੍ਰਮੋਟ ਕੀਤਾ। ਜੰਗ ਤੋਂ ਬਾਅਦ ਲੋਕ ਦੁਖੀ ਸੀ ਤੇ ਯੂਰਪੀਅ ਦੇਸ਼ਾਂ 'ਚ ਦੁੱਖ ਨੂੰ ਦਰਸਾਉਣ ਲਈ ਕਾਲਾ ਰੰਗ ਪਹਿਨਿਆ ਜਾਂਦਾ ਸੀ। ਉਸਨੇ ਸੋਚਿਆ ਕਿ ਮਰਦ ਸਫੈਦ ਸ਼ਰਟ ਨਾਲ ਬਲੈਕ ਸੂਟ ਪੈਂਟ ਸੂਟ ਪਹਿਨਦੇ ਨੇ, ਕਿਉਂ ਨਾ ਔਰਤਾਂ ਦੀ ਵੀ ਇੱਕ ਤਾਂ ਡਰੈਸ ਬਣਾਈ ਜਾਵੇ। ਫਿਰ ਉਸ ਨੂੰ ਤਿਆਰ ਕੀਤਾ ਆਪਣੀ ਲਿਟਲ ਬਲੈਕ ਡਰੈਸ ਤੇ ਇਹੀ ਡਰੈਸ ਯੂਰਪ ਵਿੱਚ ਇਨਕਲਾਬ ਲੈ ਆਈ। ਔਰਤਾਂ ਨੇ ਇਸ ਭਾਰੀ ਭਰਕਮ ਡਰੈਸ ਦੀ ਥਾਂ ਤੇ ਇਸ ਸਿੰਪਲ ਜਿਹੀ ਕਾਲੀ ਡਰੈਸ ਨੂੰ ਚੁਣਿਆ। ਫਿਰ ਇਸ ਡਰੈਸ ਨਾਲ ਕੁਝ ਜੁਐਲਰੀ ਦਾ ਟ੍ਰੈਂਡ ਚਲਾਇਆ, ਗਲ 'ਚ ਮੋਤੀਆਂ ਦੀ ਮਾਲਾ ਤੇ ਸਿਰ ਤੇ ਹੈਟ। ਅਸਲੀ ਗਹਿਣਿਆਂ ਨਾਲ ਕੁਝ ਨਕਲੀ ਗਹਿਣੇ ਮਿਲਾ ਕੇ ਪਹਿਨਣ ਦਾ ਟ੍ਰੈਂਡ ਵੀ ਸ਼ਨੈਲ ਨੇ ਚਲਾਇਆ। ਇਹ ਫੈਸ਼ਨ ਇੰਨਾ ਪਪੂਲਰ ਹੋਇਆ ਕਿ ਅਮਰੀਕਾ ਦੀ ਇੱਕ ਮਸ਼ਹੂਰ ਮੈਗਜ਼ੀਨ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਕਿ ਜੇ ਕਿਸੇ ਔਰਤ ਕੋਲ ਘੱਟੋ-ਘੱਟ ਸ਼ਨੈਲ ਦੀ ਇੱਕ ਡਰੈਸ ਨਾ ਹੋਵੇ ਤਾਂ ਉਸ ਨੂੰ ਫੈਸ਼ਨ ਦਾ ਗਿਆਨ ਹੀ ਨਹੀਂ।
1920 ਤੱਕ ਕੋਕੋ ਸ਼ਨੈਲ ਇੱਕ ਬਹੁਤ ਵੱਡਾ ਬ੍ਰਾਂਡ ਬਣ ਗਈ ਸੀ। ਇੱਕ ਅਜਿਹਾ ਬ੍ਰਾਂਡ ਜਿਸ ਬਿਨਾਂ ਹਰ ਫੈਸ਼ਨ ਅਧੂਰਾ ਸੀ। ਇਸ ਸਮੇਂ 'ਚ ਉਹ ਨਵੇਂ ਤੋਂ ਨਵਾਂ ਡਿਜ਼ਾਈਨ ਤਿਆਰ ਕਰ ਰਹੀ ਸੀ। ਉਸ ਦੇ ਕੱਪੜਿਆਂ ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਉਹ ਆਰਾਮਦਾਇਕ ਸੀ ਤੇ ਔਰਤਾਂ ਦੀ ਪਹਿਲੀ ਪਸੰਦ। ਸ਼ਨੈਲ ਨੇ ਆਪਣੇ ਕੱਪੜਿਆਂ 'ਚ ਕਾਲਾ ਤੇ ਸਫੈਦ ਰੰਗ ਹੀ ਲਿਆ। ਜੇ ਉਹਨੂੰ ਕਲਰ ਹੋਰ ਚੂਜ਼ ਕਰਨਾ ਪੈਂਦਾ ਸੀ ਤਾਂ ਉਹ ਸਿਰਫ ਨੀਲਾ, ਸਲੇਟੀ ਅਜਿਹੇ ਕਲਰ ਹੀ ਪਸੰਦ ਕਰਦੀ। ਉਸ ਦੇ ਜਾਣਨ ਵਾਲਿਆਂ ਦਾ ਕਹਿਣਾ ਸੀ ਕਿ ਉਸ ਨੇ ਆਪਣੇ ਬਚਪਨ 'ਚ ਉਦਾਸੀ ਦੇਖੀ ਸੀ, ਉਸ ਦਾ ਬਚਪਨ ਬੇਰੰਗ ਸੀ ਤੇ ਉਸ ਨੂੰ ਰੰਗਾਂ 'ਚ ਕੋਈ ਇੰਟਰਸਟ ਨਹੀਂ ਸੀ ਤੇ ਆਪਣੀ ਇਸ ਬੇਰੰਗ ਜ਼ਿੰਦਗੀ ਨੂੰ ਉਸ ਨੇ ਫੈਸ਼ਨ ਬਣਾ ਦਿੱਤਾ। ਉਸ ਦੇ ਡਿਜ਼ਾਈਨ ਇੰਨੇ ਸਾਦੇ ਸੀ ਕਿ ਉਸ ਦੀ ਨਕਲ ਕੀਤੀ ਜਾ ਸਕਦੀ ਸੀ, ਪਰ ਉਸ ਨੂੰ ਇਸ ਦੀ ਪਰਵਾਹ ਨਹੀਂ ਸੀ। ਉਹ ਖੁਸ਼ ਸੀ ਕਿ ਜੋ ਲੋਕ ਉਸ ਦੇ ਡਿਜ਼ਾਈਨ ਨਹੀਂ ਖਰੀਦ ਸਕਦੇ, ਉਹ ਵੀ ਆਪਣੇ ਆਪ ਨੂੰ ਬਦਲ ਰਹੇ ਨੇ, ਚਾਹੇ ਉਸ ਦੀ ਡਰੈਸ ਦੀ ਨਕਲ ਕਰਕੇ ਹੀ ਸਹੀ। ਇਸੇ ਦੌਰਾਨ ਉਹਨੇ ਪਰਫਿਊਮ ਦੀ ਦੁਨੀਆ 'ਚ ਵੀ ਕਦਮ ਰੱਖਾ ਤੇ ਸ਼ਨੈਲ ਨੰਬਰ 5 ਪਰਫਿਊਮ ਲਾਂਚ ਕੀਤਾ। ਇਹ ਦੁਨੀਆ ਦਾ ਪਹਿਲਾ ਪਰਫਿਊਮ ਸੀ ਜਿਸ ਤੇ ਕਿਸੇ ਡਿਜ਼ਾਈਨਰ ਦਾ ਨਾਮ ਲਿਖਿਆ ਸੀ। ਅੱਜ ਵੀ ਇਹ ਪਰਫਿਊਮ ਬਹੁਤ ਮਸ਼ਹੂਰ ਹੈ ਤੇ ਇਸ ਨੂੰ ਦੁਨੀਆ ਦੀ ਸਭ ਤੋਂ ਖੂਬਸੂਰਤ ਖੁਸ਼ਬੂ ਮੰਨਿਆ ਜਾਂਦਾ ਹੈ। ਦੂਜੇ ਵਿਸ਼ਵ ਯੁੱਧ ਦੌਰਾਨ ਉਸ ਦੇ ਬਿਜ਼ਨਸ ਨੂੰ ਭਾਰੀ ਨੁਕਸਾਨ ਹੋਇਆ। ਫਰਾਂਸ ਦੇ ਉੱਤੇ ਨਾਜ਼ੀਆਂ ਨੇ ਕਬਜ਼ਾ ਕਰ ਲਿਆ ਤੇ ਸ਼ਨੈਲ ਤੇ ਵੀ ਨਾਜ਼ੀਆਂ ਨਾਲ ਸੰਬੰਧ ਹੋਣ ਦੇ ਇਲਜ਼ਾਮ ਲੱਗੇ। ਸ਼ਨੈਲ ਸਭ ਕੁਝ ਛੱਡ ਕੇ ਸਵਿਟਜ਼ਰਲੈਂਡ ਚਲੀ ਗਈ ਤੇ ਕੁਝ ਸਾਲ ਚੁੱਪ ਰਹੀ। ਫਿਰ 70 ਸਾਲ ਦੀ ਉਮਰ 'ਚ ਉਸਨੇ ਫਿਰ ਫੈਸ਼ਨ ਦੀ ਦੁਨੀਆ 'ਚ ਕਦਮ ਰੱਖਿਆ ਤੇ ਉਸ ਦੇ ਬਣਾਏ ਡਿਜ਼ਾਈਨ ਹੱਥੋਂ ਹੱਥ ਵਿਕ ਗਏ। ਪਰ ਇਹ ਦੌਰ ਸੀ ਮਿਨੀ ਸਕਰਟ ਦਾ। ਮਿਨੀ ਸਕਰਟ ਕੋਕੋ ਸ਼ਨੈਲ ਨੂੰ ਬਿਲਕੁਲ ਪਸੰਦ ਨਹੀਂ ਸੀ ਤੇ ਨਾ ਹੀ ਉਸਨੇ ਆਪਣੀ ਡਰੈਸ ਨੂੰ ਸ਼ਾਰਟ ਕੀਤਾ। ਉਸ ਦਾ ਮੰਨਣਾ ਸੀ ਕਿ ਫੈਸ਼ਨ ਲਗਜ਼ਰੀ ਹੈ, ਨਾ ਕਿ ਅਸ਼ਲੀਲ। 10 ਜਨਵਰੀ 1971 ਨੂੰ 87 ਸਾਲ ਦੀ ਕੋਕੋ ਸ਼ਨੈਲ ਨੇ ਪੈਰਿਸ ਵਿੱਚ ਆਪਣੇ ਆਖਰੀ ਸਾਹ ਲਏ। ਉਹ ਸਦਾ ਫੈਸ਼ਨ ਦੀ ਦੁਨੀਆ 'ਚ ਘਿਰੀ ਰਹੀ, ਪਰ ਆਪਣੀ ਨਿੱਜੀ ਜ਼ਿੰਦਗੀ 'ਚ ਉਹ ਹਮੇਸ਼ਾ ਇਕੱਲੀ ਸੀ। ਉਸ ਦੀ ਜ਼ਿੰਦਗੀ 'ਚ ਕਈ ਮਰਦ ਆਏ ਤੇ ਗਏ, ਪਰ ਉਹਦਾ ਸੱਚਾ ਪਿਆਰ ਕੈਪਲ ਬੋਏ ਸੀ ਤੇ ਕੈਪਲ ਬੋਏ ਨੇ ਉਸ ਨੂੰ ਧੋਖਾ ਦੇ ਕੇ ਕਿਸੇ ਅਮੀਰ ਔਰਤ ਨਾਲ ਵਿਆਹ ਕਰ ਲਿਆ। ਕੋਕੋ ਹਮੇਸ਼ਾ ਲਈ ਇਕੱਲੀ ਰਹਿ ਗਈ।
ਕੋਕੋ ਸ਼ਨੇਲ ਅੱਜ ਸਾਡੇ ਵਿਚਕਾਰ ਨਹੀਂ, ਪਰ ਉਸ ਦਾ ਸਟਾਈਲ, ਉਸ ਦੀ ਸੋਚ, ਉਸ ਦੀ ਵਿਰਾਸਤ ਉਸ ਦੇ ਕੱਪੜਿਆਂ ਦੁਆਰਾ ਸਾਡੇ ਵਿੱਚ ਅੱਜ ਵੀ ਜਿਉਂਦੀ ਹੈ। ਕੋਕੋ ਦਾ ਮੰਨਣਾ ਸੀ ਕਿ ਗਰੀਬੀ ਕਿਸੇ ਦਾ ਭਵਿੱਖ ਨਹੀਂ ਰੋਕਦੀ, ਸੁੰਦਰਤਾ ਸਾਦਗੀ ਵਿੱਚ ਹੈ ਤੇ ਫੈਸ਼ਨ ਚਲਾ ਜਾਂਦਾ ਹੈ ਪਰ ਸਟਾਈਲ ਹਮੇਸ਼ਾ ਜਿਉਂਦਾ ਰਹਿੰਦਾ ਹੈ। ਇਹ ਸੀ ਜੀ ਕੋਕੋ ਸ਼ਨੇਲ ਦੀ ਕਹਾਣੀ। ਅੱਗੇ ਤੋਂ ਤੁਸੀਂ ਵੀ ਕੋਈ ਜਦੋਂ ਡਰੈਸ ਖਰੀਦੋ ਤਾਂ ਉਸ ਡਰੈਸ ਦੀ ਕਹਾਣੀ ਬਾਰੇ ਜ਼ਰੂਰ ਸੋਚਣਾ। ਜੇ ਕਹਾਣੀ ਚੰਗੀ ਲੱਗੀ ਤਾਂ ਚੈਨਲ punjabi kahani ਰੌਕਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਣਾ।